ਪੰਜਾਬੀਓ, Kangana Ranaut ਨੂੰ ਲੈ ਕੇ ਬਹੁਤ ਵੱਡੀ ਅਪਡੇਟ, ਜਿਵੇਂ ਕਿ Kangana Ranaut ਦੀ ਐਮਰਜੈਂਸੀ ਫਿਲਮ ਦੇ ਉੱਤੇ ਪੂਰੀ ਤਰ੍ਹਾਂ ਬੈਨ ਲੱਗ ਚੁੱਕਿਆ। ਜਿਵੇਂ ਕਿ ਚੰਡੀਗੜ੍ਹ ਹਾਈ ਕੋਰਟ ਦੇ ਸਖਤ ਆਰਡਰ ਹੋ ਚੁੱਕੇ ਨੇ, Kangana Ranaut ਨੂੰ ਪੇਸ਼ ਵੀ ਹੋਣਾ ਪੈਣਾ ਤੇ ਨਾਲੇ Kangana Ranaut ਦੀ ਜਿਹੜੀ ਕਿ ਫਿਲਮ ਹੈ ਐਮਰਜੈਂਸੀ ਫਿਲਮ, ਪੰਜਾਬ ਦੇ ਵਿੱਚ ਵੀ ਨਹੀਂ ਲੱਗੂਗੀ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਵੀ ਨਹੀਂ ਲੱਗੂਗੀ, ਕਿਉਂਕਿ ਇਸ ਫਿਲਮ ਨੂੰ ਲੈ ਕੇ ਬੜਾ ਹੀ ਸ਼ੋਰ ਮਚਿਆ ਹੋਇਆ ਸੀ। ਖਾਸ ਕਰਕੇ ਸਿੱਖ ਸਮਾਜ ਨੂੰ ਜਿਹੜਾ ਕਿ ਟਾਰਗੇਟ ਕਰ ਰਹੀ ਸੀ ਫਿਲਮ। ਤਾਂ ਸਿੱਖਾਂ ਲਈ ਖੁਸ਼ਖਬਰੀ, ਪੰਜਾਬ ਦੇ ਲੋਕਾਂ ਲਈ ਖੁਸ਼ਖਬਰੀ ਹੋ ਸਕਦੀ ਹੈ, ਕਿਉਂਕਿ ਇਸ ਫਿਲਮ ਨੇ ਵੱਡੇ ਵੱਡੇ ਵਿਵਾਦ ਖੜੇ ਕਰ ਦਿੱਤੇ ਨੇ ਪੰਜਾਬ ਦੇ ਵਿੱਚ, ਤਾਂ ਉਸ ਦੇ ਨਾਲ ਬੜੀ ਹੀ ਹਾਨੀ ਪਹੁੰਚ ਰਹੀ ਸੀ ਸਿੱਖ ਸਮਾਜ ਨੂੰ। ਤਾਂ ਮੈਂ ਤੁਹਾਨੂੰ ਸੁਣਾਉਣਾ ਚਾਹੂੰਗਾ ਕੁਝ ਬਿਆਨ ਜਿਹੜੇ ਕਿ ਇਸ ਫਿਲਮ ਦੇ ਉੱਤੇ ਅਹਿਮ ਸਵਾਲ ਨੇ। ਚੰਡੀਗੜ੍ਹ ਹਾਈ ਕੋਰਟ ਦੇ ਸਖਤ ਆਰਡਰ ਨੇ ਕਿ ਇਸ ਫਿਲਮ ਨੂੰ ਪੂਰੀ ਤਰ੍ਹਾਂ ਬੈਨ ਕੀਤਾ ਗਿਆ, ਐਮਰਜੈਂਸੀ ਫਿਲਮ ਨੂੰ, ਕਿਉਂਕਿ ਸਿੱਖਾਂ ਦੇ ਉੱਤੇ ਜਿਹੜੀ ਕਿ ਇਹਨੇ ਫਿਲਮ ਬਣਾਈ ਸੀ Kangana Ranaut ਨੇ, ਤਾਂ ਉਹਦੇ ਵਿੱਚ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਨੀਵਾਂ ਦਿਖਾਇਆ ਗਿਆ। ਸੋ ਇਸ ਕਰਕੇ ਕਿਤੇ ਨਾ ਕਿਤੇ ਸਿੱਖਾਂ ਦੀ ਜਿਹੜੀ ਪਟੀਸ਼ਨ ਪਾਈ ਹੋਈ ਸੀ ਹਾਈ ਕੋਰਟ ਦੇ ਵਿੱਚ, ਉਹਨੂੰ ਕਿਤੇ ਨਾ ਕਿਤੇ ਉਹਨਾਂ ਨੇ ਅਹਿਮ ਸਵਾਲ ਜਿਹੜੇ ਕਿ ਸਮਝਿਆ, ਉਹਨੂੰ ਬੜੇ ਗੰਭੀਰਤਾ ਦੇ ਨਾਲ ਲਿਆ। ਜਿਹੜਾ ਕਿ ਚੰਡੀਗੜ੍ਹ ਹਾਈ ਕੋਰਟ ਪੰਜਾਬ ਤੇ ਹਰਿਆਣੇ ਦਾ ਸਾਂਝਾ ਹਾਈ ਕੋਰਟ ਆ, ਇਹਨਾਂ ਨੇ ਆਪਣੀ ਜਿਹੜੀ ਕਿ ਮੋਹਰ ਆ ਉਹ ਲਾ ਦਿੱਤੀ ਹੈ। ਤਾਂ ਸਿੱਖਾਂ ਲਈ, ਪੰਜਾਬ ਦੇ ਲੋਕਾਂ ਲਈ ਵੱਡੀ ਖੁਸ਼ਖਬਰੀ। ਤਾਂ ਮੈਂ ਚਾਹੂੰਗਾ ਤੁਸੀਂ 2 ਮਿੰਟ ਦਾ ਜਿਹੜਾ, 1.5 ਮਿੰਟ ਦਾ, 1 ਮਿੰਟ ਦਾ ਜਿਹੜਾ ਬਿਆਨ ਹੈ, ਜ਼ਰੂਰ ਸੁਣੋ।
ਜਿੱਥੇ ਫਿਲਮ ਐਮਰਜੈਂਸੀ ਲਗਾਤਾਰ ਵਿਵਾਦਾਂ 'ਚ ਘਿਰ ਰਹੀ ਹੈ, ਉੱਥੇ ਹੀ ਹੁਣ Kangana Ranaut ਦੀਆਂ ਵੀ ਮੁਸ਼ਕਲਾਂ ਹੋਰ ਵੱਧ ਗਈਆਂ ਨੇ। ਦੱਸ ਦਈਏ ਕਿ ਸੰਸਦ ਮੈਂਬਰ ਤੇ ਅਦਾਕਾਰਾ Kangana Ranaut ਨੂੰ ਚੰਡੀਗੜ੍ਹ ਦੀ ਅਦਾਲਤ ਦੇ ਵੱਲੋਂ ਤਲਬ ਕੀਤਾ ਗਿਆ ਹੈ। ਉਹਨਾਂ ਨੂੰ ਇੱਕ ਨੋਟਿਸ ਭੇਜਿਆ ਗਿਆ ਹੈ। ਅਦਾਲਤ ਨੇ ਇਹ ਵੀ ਆਦੇਸ਼ ਜਿਹੜੇ ਜਾਰੀ ਕੀਤੇ ਨੇ ਕਿ Kangana Ranaut ਦੀ ਆਉਣ ਵਾਲੀ ਫਿਲਮ ਜਿਹੜੀ ਹੈ ਐਮਰਜੈਂਸੀ ਹੈ, ਉਸ ਸੰਬੰਧੀ ਜਿਹੜਾ ਹੈ ਆਦੇਸ਼ ਜਾਰੀ ਹੋਏ ਨੇ। ਮਾਮਲੇ ਦੀ ਅਗਲੀ ਸੁਣਵਾਈ 5 ਦਸੰਬਰ ਨੂੰ ਹੋਵੇਗੀ। ਜੋ ਜਾਣਕਾਰੀ ਮਿਲੀ ਹੈ, ਇਹ ਪਟੀਸ਼ਨ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਰਵਿੰਦਰ ਸਿੰਘ ਬੱਸੀ ਦੇ ਵੱਲੋਂ ਦਾਇਰ ਕੀਤੀ ਗਈ ਹੈ। ਇਸ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਫਿਲਮ ਦੇ ਵਿੱਚ ਸਿੱਖਾਂ ਦੇ ਛਵੀ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿੱਥੇ ਲਗਾਤਾਰ ਪੰਜਾਬ ਭਰ ਦੇ ਵਿੱਚ ਇਸ ਫਿਲਮ ਐਮਰਜੈਂਸੀ ਦਾ ਵਿਰੋਧ ਹੋ ਰਿਹਾ ਹੈ। ਦੱਸ ਦਈਏ ਕਿ ਜਦੋਂ ਦੀ ਫਿਲਮ ਦਾ ਟ੍ਰੇਲਰ ਜਿਹੜਾ ਰਿਲੀਜ਼ ਹੋਇਆ, ਲਗਾਤਾਰ ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਫਿਲਮ ਨੂੰ ਬੈਨ ਕਰਨ ਦੀ ਮੰਗ ਕੀਤੀ ਜਾ ਰਹੀ ਸੀ। ਹਾਲਾਂਕਿ ਇਸ ਤੋਂ ਪਹਿਲਾਂ ਸੈਂਸਰ ਬੋਰਡ ਨੇ ਵੀ ਇਸ ਫਿਲਮ ਨੂੰ ਸਰਟੀਫਿਕੇਟ ਨਹੀਂ ਦਿੱਤਾ ਸੀ। ਹਾਲਾਂਕਿ ਇਸ ਤੋਂ ਬਾਅਦ ਸੈਂਸਰ ਬੋਰਡ ਦੇ ਵੱਲੋਂ ਇਸ ਫਿਲਮ ਦੇ ਵਿੱਚ ਤਿੰਨ ਕੱਟ ਲਗਾਏ ਗਏ, 10 ਬਦਲਾਵ ਕੀਤੇ ਗਏ, ਜਿਸ ਤੋਂ ਬਾਅਦ ਇਸ ਫਿਲਮ ਨੂੰ ਹਰੀ ਝੰਡੀ ਦੇ ਦਿੱਤੀ ਗਈ। ਪਰ ਇਸ ਤੋਂ ਬਾਅਦ ਵੀ ਲਗਾਤਾਰ ਇਹ ਫਿਲਮ ਜਿਹੜੀ ਹੈ ਵਿਵਾਦਾਂ 'ਚ ਰਹੀ ਹੈ, ਕਿਉਂਕਿ ਇਸ ਫਿਲਮ ਦੇ ਵਿੱਚ ਜਿਹੜੇ ਕੱਟ ਲਗਾਏ ਗਏ, ਬਦਲਾਵ ਕੀਤੇ ਗਏ, ਉਹ ਫਿਲਮ ਦੇ ਕਿਹੜੇ ਦੇ ਵਿੱਚ ਕੀਤੇ ਗਏ ਨੇ, ਇਸ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ। ਪਰ ਇੱਕ ਵਾਰ ਫਿਰ ਤੋਂ Kangana Ranaut ਨੂੰ ਅਦਾਲਤ ਦੇ ਵੱਲੋਂ ਤਲਬ ਕੀਤਾ ਗਿਆ ਹੈ। ਉਹਨਾਂ ਨੂੰ ਇੱਕ ਨੋਟਿਸ ਜਿਹੜਾ ਹੈ ਭੇਜਿਆ ਗਿਆ ਹੈ।
ਬਹੁਤ ਵੱਡੀ ਗੱਲ, ਸਿੱਖਾਂ ਲਈ ਵੱਡੀ ਖੁਸ਼ਖਬਰੀ ਕਿ ਜਿਵੇਂ ਕਿ Kangana Ranaut ਨੂੰ ਫਿਰ ਤੋਂ, ਇੱਕ ਵਾਰ ਨਹੀਂ ਤੀਸਰੀ ਵਾਰ ਹੋ ਚੁੱਕੀ ਹੈ ਗੱਲ, ਫਿਰ ਤੋਂ ਜਿਹੜਾ ਕਿ ਚੰਡੀਗੜ੍ਹ ਹਾਈ ਕੋਰਟ ਦੇ ਸਖਤ ਆਰਡਰ ਨੇ Kangana Ranaut ਨੂੰ ਜਿਹੜੀ ਕਿ ਫਿਲਮ ਲਾਉਣੀ ਸੀ ਐਮਰਜੈਂਸੀ, ਉਹ ਨਹੀਂ ਲੱਗੂਗੀ। ਪੰਜਾਬ ਦੇ ਵਿੱਚ ਨਹੀਂ ਬਲਕਿ ਪੂਰੇ ਹਿੰਦੁਸਤਾਨ ਦੇ ਵਿੱਚ ਹੀ ਰਿਲੀਜ਼ ਨਹੀਂ ਹੋ ਸਕਦੀ, ਕਿਉਂਕਿ ਜਿਹੜੀ ਸਿੱਖ ਕੌਮ ਨੂੰ ਇਸ ਫਿਲਮ ਦੇ ਦੁਆਰਾ ਟਾਰਗੇਟ ਕੀਤਾ ਜਾ ਰਿਹਾ ਸੀ, ਉਹ ਵੱਡੇ ਪੱਧਰ ਤੇ ਜਿਹੜਾ ਕਿ ਪੰਜਾਬ ਦੇ ਵਿੱਚੋਂ ਵਿਰੋਧ ਹੋ ਰਿਹਾ, ਤਾਂ ਪੰਜਾਬ ਦੇ ਵਿੱਚ ਅੱਜ ਵੀ ਹੋ ਰਿਹਾ। ਤਾਂ ਇਸ ਕਰਕੇ ਫਿਲਮ ਦੇ ਉੱਤੇ ਦੇਖਦੇ ਹੋਇਆਂ ਸਾਰੀ ਕਹਾਣੀ ਨੂੰ ਹਾਈ ਕੋਰਟ ਚੰਡੀਗੜ੍ਹ, ਹਰਿਆਣੇ ਤੇ ਹਾਈ ਕੋਰਟ ਦਾ, ਪੰਜਾਬ ਦਾ ਜਿਹੜਾ ਸਾਂਝਾ ਹਾਈ ਕੋਰਟ ਆ, ਉਹਨਾਂ ਨੇ ਮੋਹਰ ਲਾ ਦਿੱਤੀ ਹੈ। Kangana Ranaut ਦੀ ਫਿਲਮ ਐਮਰਜੈਂਸੀ ਨਹੀਂ ਰਿਲੀਜ਼ ਹੋਵੇਗੀ, ਕਿਉਂਕਿ ਇਸ ਦੇ ਨਾਲ ਇੱਕ ਧਰਮ ਕਹਿ ਲਈਏ ਤਾਂ ਇੱਕ ਸਿੱਖ ਸਮਾਜ ਕਹਿ ਲਈਏ ਤਾਂ ਉਹ ਜੁੜੀ ਹੋਈ ਗੱਲ ਹੈ। ਤਾਂ ਸਿੱਖਾਂ ਦੀ ਛਵੀ ਨੂੰ ਬੜਾ ਜਿਹੜਾ ਕਿ ਅਕਸ ਸੀ ਉਹ ਖਰਾਬ ਹੁੰਦਾ ਸੀ। ਤਾਂ ਇਸ ਕਰਕੇ ਚੰਡੀਗੜ੍ਹ ਹਾਈ ਕੋਰਟ ਨੇ ਮੋਹਰ ਲਾ ਦਿੱਤੀ ਹੈ ਕਿ ਇਹਦੀ ਜਿਹੜੀ ਫਿਲਮ ਹੈ Kangana Ranaut ਦੀ, ਉਹ ਬਿਲਕੁਲ ਵੀ ਰਿਲੀਜ਼ ਨਹੀਂ ਹੋਣ ਦਿੱਤੀ ਜਾਊਗੀ, ਕਿਉਂਕਿ ਪਹਿਲਾਂ ਵੀ ਕਈ ਹਾਈ ਕੋਰਟਾਂ ਦੇ ਵਿੱਚ ਅਲੱਗ-ਅਲੱਗ, ਜਿਵੇਂ ਕਿ ਬੰਬਈ ਹਾਈ ਕੋਰਟ, ਲਖਨਊ ਦਾ ਹਾਈ ਕੋਰਟ, ਮੱਧ ਪ੍ਰਦੇਸ਼ ਦਾ ਹਾਈ ਕੋਰਟ ਤੇ ਚੌਥਾ ਜਿਹੜਾ ਕਿ ਚੰਡੀਗੜ੍ਹ ਹਾਈ ਕੋਰਟ ਦੇ ਵਿੱਚ ਪਟੀਸ਼ਨਾਂ ਪਈਆਂ ਸੀ ਅਲੱਗ-ਅਲੱਗ, ਜਿਹੜਾ ਕਿ ਸਿੱਖਾਂ ਦੁਆਰਾ ਪਾਈਆਂ ਗਈਆਂ ਸੀ। ਤਾਂ ਉਹਨਾਂ ਨੇ ਵੀ ਜਵਾਬ ਦਿੱਤਾ ਸੀ ਵੀ ਇਹ ਫਿਲਮ ਦੇ ਵਿੱਚ ਜਿਹੜੇ ਕਿ ਕੱਟ ਲਾਏ ਜਾਣ, 3 ਬਦਲਾਅ ਕੀਤੇ ਗਏ ਨੇ, 10 ਕੱਟ ਲਾਏ ਗਏ ਨੇ। ਸੋ ਕਿਸੇ ਵੀ ਤਰ੍ਹਾਂ ਯਾਨੀ ਬੰਬੇ ਹਾਈ ਕੋਰਟ ਨੇ ਇਹਨਾਂ ਨੂੰ ਹਰੀ ਝੰਡੀ ਦਬਾ ਦਿੱਤੀ ਸੀ, ਕਿਉਂਕਿ ਬੰਬੇ ਜਿਹੜਾ ਹਾਈ ਕੋਰਟ ਆ ਉਹ ਆਪਾਂ ਇਹ ਕਹਿ ਸਕਦੇ ਜਿਵੇਂ ਕਿ ਇੱਕ ਫਿਲਮਾਂ ਦਾ ਉੱਥੇ ਪੂਰਾ ਪ੍ਰੋਸੈਸ ਤੇ ਰਹਿ ਜਾਂਦਾ, ਪੈਸਾ ਲੈ ਦੇ ਕੇ ਕੁਝ ਵੀ ਹੋ ਸਕਦਾ ਅੱਜ ਦੇ ਜ਼ਮਾਨੇ ਦੇ ਵਿੱਚ, ਤਾਂ ਇਹ ਸਾਰੇ ਆਪਾਂ ਜਾਣਦੇ ਹਾਂ। ਪਰ ਕਿਤੇ ਨਾ ਕਿਤੇ ਜਿਹੜਾ ਪੰਜਾਬ ਦਾ ਜਿਹੜਾ ਹਾਈ ਕੋਰਟ ਆ ਤੇ ਹਰਿਆਣੇ ਦਾ ਸਾਂਝਾ, ਉਹਨਾਂ ਨੇ ਪੱਕੇ ਤੌਰ ਤੇ ਮੋਹਰ ਲਾ ਦਿੱਤੀ ਹੈ ਕਿ ਪੰਜਾਬ ਦੇ ਵਿੱਚ ਇਹ ਫਿਲਮ ਨਹੀਂ ਲੱਗ ਸਕਦੀ, ਕਿਉਂਕਿ ਪੰਜਾਬ ਦੇ ਵਿੱਚ ਜੇਕਰ ਫਿਲਮ ਲੱਗਦੀ ਹੈ ਤਾਂ ਪੰਜਾਬ ਦੇ ਵਿੱਚ ਮੂਵਮੈਂਟ ਹੋਣੀ ਹੈ, ਤਾਂ ਉਹਦੇ ਵਿੱਚ ਨੁਕਸਾਨ ਕੀ ਹੋਣੇ ਆ ਇਹ ਕੋਈ ਨਹੀਂ ਕਹਿ ਸਕਦਾ, ਕਿਉਂਕਿ ਆਪਾਂ ਸਭ ਜਾਣਦੇ ਹਾਂ ਸਿੱਖ ਇਤਿਹਾਸ ਗਵਾਹ ਰਿਹਾ ਪਹਿਲਾਂ ਦਾ ਹੀ। ਤੁਸੀਂ ਦੇਖਿਆ ਹੋਣਾ ਕਿ ਜਦੋਂ ਜਦੋਂ ਸਿੱਖ ਕੌਮ ਦੇ ਉੱਤੇ ਖਤਰਾ ਮੰਡਰਾਇਆ ਤਾਂ ਉਹਦਾ ਮੂੰਹ ਤੋੜ ਜਵਾਬ ਦਿੱਤਾ ਗਿਆ। ਤਾਂ ਫਿਰ ਜਿਹੜੀ ਇਹ ਫਿਲਮ ਹੈ ਤਾਂ ਇਹ ਵੀ ਕੋਈ ਖਤਰੇ ਤੋਂ ਖਾਲੀ ਨਹੀਂ ਹੈਗੀ, ਕਿਉਂਕਿ ਜੇਕਰ ਫਿਲਮ ਲੱਗਦੀ ਹੈ ਪੰਜਾਬ ਦੇ ਵਿੱਚ, ਕੱਲਾ ਪੰਜਾਬ ਹੀ ਨਹੀਂ ਬਲਕਿ ਹੋਰ ਵੀ ਸਟੇਟਾਂ ਜਿਹੜੀਆਂ ਪੰਜਾਬ ਦੇ ਨਾਲ ਲੱਗਦੀਆਂ ਨੇ ਉਹਨਾਂ ਦੇ ਵਿੱਚੋਂ ਵੀ ਵਿਰੋਧ ਵੱਡੇ ਪੱਧਰ ਤੇ ਹੋ ਰਿਹਾ। ਖੁਦ ਹਿਮਾਚਲ ਦੀ ਰਹਿਣ ਵਾਲੀ Kangana Ranaut, ਇਹਨਾਂ ਦੇ ਹਿਮਾਚਲ ਦੇ ਵਿੱਚੋਂ ਮੰਡੀ ਦੇ ਵਿੱਚੋਂ ਵੀ ਇਹਦਾ ਵਿਰੋਧ ਹੋ ਰਿਹਾ, ਤਾਂ ਦੂਜੀਆਂ ਸਟੇਟਾਂ ਕਿਉਂ ਨਹੀਂ ਕਰਨੀਆਂ? ਕਿਉਂਕਿ ਹਿੰਦੂ ਜਿਹੜਾ ਸਮਾਜ ਆ ਉਹ ਵੀ ਨਾਲ ਖੜਾ ਸਿੱਖ ਸਮਾਜ ਦੇ, ਵੱਡੇ ਪੱਧਰ ਤੇ ਇਹਦਾ ਵਿਰੋਧ ਹੋ ਰਿਹਾ। ਚਾਰੇ ਪਾਸੇ ਇਹਦੀ ਬੇਹੱਦ ਜ਼ਿਆਦੇ ਮੈਂ ਕਹਿੰਦਾ ਵੀ ਚਰਚਾ ਹੋ ਰਹੀ ਹੈ ਵੀ ਇਹ ਫਿਲਮ ਨਾ ਲੱਗੇ ਪੰਜਾਬ ਦੇ ਵਿੱਚ ਨਹੀਂ ਬਲਕਿ ਹਿੰਦੁਸਤਾਨ ਦੇ ਵਿੱਚ ਰੋਕਣ ਦੀ ਪੂਰੀ ਯਾਨੀ ਕੋਸ਼ਿਸ਼ ਹੈ ਲੋਕਾਂ ਦੀ ਵੀ। ਤੇ ਹੁਣ ਹਾਈ ਕੋਰਟ ਨੇ ਜਿਹੜਾ ਆਪਣਾ ਫੈਸਲਾ ਦਿੱਤਾ, ਉਹਦੇ ਵਿੱਚ ਇਹ ਹੈ ਵੀ Kangana Ranaut ਨੂੰ ਹਾਈ ਕੋਰਟ ਦੇ ਵਿੱਚ ਵੀ ਪੇਸ਼ ਹੋਣਾ ਪੈਣਾ ਹੈ ਤੇ ਨਾਲੇ ਹਾਈ ਕੋਰਟ ਨੇ ਨਿਰਦੇਸ਼ ਦਿੱਤੇ ਨੇ, ਇਹ ਫਿਲਮ ਨਹੀਂ ਲੱਗ ਸਕਦੀ, ਪੱਕੇ ਤੌਰ ਤੇ ਮੋਹਰ ਲਾ ਦਿੱਤੀ ਗਈ ਹੈ। ਤਾਂ ਹੁਣ ਸਿੱਖ ਸਮਾਜ ਦੇ ਲਈ ਵੱਡੀ ਖੁਸ਼ਖਬਰੀ ਦੀ ਗੱਲ ਹੈ, ਜਿਹੜੇ ਪੰਜਾਬ ਦੇ ਲੋਕ ਨੇ ਖਾਸ ਕਰਕੇ ਉਹਨਾਂ ਲਈ ਖੁਸ਼ਖਬਰੀ ਦੀ ਗੱਲ ਹੈ, ਕਿਉਂਕਿ ਪੰਜਾਬ ਦੇ ਵਿੱਚ ਹੀ ਜ਼ਿਆਦਾ ਵਿਵਾਦਾਂ ਦੇ ਵਿੱਚ ਇਹ ਘਿਰੀ ਹੋਈ ਸੀ ਗੱਲਬਾਤ, ਜਿਹੜੀ ਕਿ Kangana Ranaut ਨੇ ਚੰਡੀਗੜ੍ਹ ਏਅਰਪੋਰਟ ਤੇ ਥੱਪੜ ਵੱਜੇ ਦਾ ਜਿਹੜਾ ਕਿ ਬਦਲਾ ਲੈਣ ਜਾ ਰਹੀ ਸੀ, ਉਹ ਕਿਤੇ ਨਾ ਕਿਤੇ ਜਿਹੜਾ ਕਿ ਚੰਡੀਗੜ੍ਹ ਹਾਈ ਕੋਰਟ ਹੈ ਉਹਨਾਂ ਨੇ ਨਾਕਾਮ ਕਰ ਦਿੱਤਾ। ਕਿਉਂਕਿ ਸਾਰੇ ਹੀ ਜਾਣਦੇ ਹੋ Kangana Ranaut ਆਏ ਦਿਨ ਹੀ ਮਤਲਬ ਇਹਨਾਂ ਗੱਲਾਂ ਬਾਤਾਂ ਦੇ ਵਿੱਚ ਰਹਿੰਦੀ ਹੈ, ਜਿਵੇਂ ਕਿ ਉਹਨੇ ਕਦੇ ਵੀ ਦੇਖਿਆ ਨਹੀਂ ਵੀ ਇਹ ਬਿਆਨ ਦਾ ਜਿਹੜਾ ਕਿ ਅਸਰ ਹੈ ਉਹ ਕਿਸ ਉੱਤੇ ਜਾ ਸਕਦਾ। ਜਿਵੇਂ ਕਿ Kangana Ranaut ਨੇ ਕਿਸਾਨੀ ਅੰਦੋਲਨ ਦੇ ਮੌਕੇ ਤੇ ਵੀ ਉਹਨੇ ਕਿਹਾ ਸੀ ਵੀ ਜਿਹੜੀਆਂ ਇਹ ਔਰਤਾਂ ਆਉਂਦੀਆਂ ਨੇ, ਇਹ 5-500 ਰੁਪਇਆ ਦਿਹਾੜੀ ਲੈ ਕੇ ਆਉਂਦੀਆਂ ਨੇ, ਇਹ 100-100 ਰੁਪਇਆ ਪਿੱਛੇ ਇੱਥੇ ਬੈਠੀਆਂ ਨੇ। ਤਾਂ ਉਸ ਗੱਲ ਪਿੱਛੇ ਵੀ ਕਿੱਡੀ ਯਾਨੀ ਕਿ ਵਿਵਾਦ ਖੜੇ ਹੋ ਗਏ ਸੀ। ਤਾਂ ਪੰਜਾਬ ਨੂੰ ਲੈ ਕੇ, ਖਾਸ ਕਰਕੇ ਪੰਜਾਬ ਨੂੰ ਤੇ ਸਿੱਖੀ ਨੂੰ ਟਾਰਗੇਟ ਕਰਦੀ ਆ ਰਹੀ ਹੈ Kangana Ranaut, ਕਿਉਂਕਿ ਕੁਲਵਿੰਦਰ ਕੌਰ ਦੇ ਦੁਆਰਾ ਚੰਡੀਗੜ੍ਹ ਇਹਦੇ ਥੱਪੜ ਮਾਰਿਆ ਗਿਆ ਸੀ, ਜਿਹੜੀ ਕਿ ਸਿਕਿਉਰਿਟੀ ਗਾਰਡ ਸੀ ਚੰਡੀਗੜ੍ਹ ਏਅਰਪੋਰਟ ਤੇ। ਕੁਲਵਿੰਦਰ ਕੌਰ ਦੀ ਨਾਂ ਦੀ ਕੁੜੀ, ਉਹ CISF ਦੀ ਜਵਾਨ ਸੀ। ਤਾਂ ਉਹਨੇ ਇਹਨੂੰ ਕਿਹਾ ਸੀ ਵੀ ਪਰਸ ਚੈੱਕ ਕਰਵਾ ਦੇ, ਤੇਰਾ ਜਿਹੜਾ ਕਿ ਸਕੈਨਰ ਵਿੱਚ ਦੀ ਟਪਾਉਣਾ, ਉਹਨੇ ਨਹੀਂ ਦਿੱਤਾ। ਤਾਂ ਚਲੋ ਉਹਨੇ ਬਹਾਨਾ ਲੈ ਕੇ ਯਾਨੀ ਆਪਦੀ ਮਾਂ ਦਾ ਬਦਲਾ ਲਿਆ ਇੱਕ ਤਰ੍ਹਾਂ ਦਾ। ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਕਿਸਾਨੀ ਅੰਦੋਲਨ ਦੇ ਮੌਕੇ ਤੇ Kangana Ranaut ਨੇ ਬਹੁਤ ਜ਼ਿਆਦਾ ਗਲਤ ਬੋਲਿਆ ਸੀ, ਤਾਂ ਉਹਦਾ ਜਵਾਬ ਕੁਲਵਿੰਦਰ ਕੌਰ ਦੁਆਰਾ ਦਿੱਤਾ ਗਿਆ ਸੀ। ਤਾਂ ਹੁਣ ਵੱਡੀ ਗੱਲ ਇਹ ਹੈ ਵੀ Kangana Ranaut ਦੀ ਫਿਲਮ ਹੈ ਜਿਹੜੀ ਕਿ ਰੋਕੀ ਗਈ ਹੈ ਪੂਰੀ ਤਰ੍ਹਾਂ, ਯਾਨੀ ਹਾਈ ਕੋਰਟ ਨੇ ਪੂਰਾ ਵੱਡਾ ਐਕਸ਼ਨ ਲਿਆ ਸਖਤੀ ਦੇ ਨਾਲ। ਤਾਂ ਹੁਣ ਪੰਜਾਬ ਦੇ ਲੋਕਾਂ ਲਈ ਖੁਸ਼ਖਬਰੀ, ਸਿੱਖਾਂ ਦੇ ਲਈ ਖੁਸ਼ਖਬਰੀ, ਕਿਉਂਕਿ ਫਿਲਮ ਰਿਲੀਜ਼ ਨਹੀਂ ਹੋਣੀ ਚਾਹੀਦੀ, ਕਿਉਂਕਿ ਫਿਲਮ ਦੇ ਨਾਲ ਪੰਜਾਬ ਦੇ ਵਿੱਚ ਬਹੁਤ ਵੱਡੇ ਨੁਕਸਾਨ ਹੋ ਸਕਦੇ ਨੇ। ਪੰਜਾਬ ਹੀ ਨਹੀਂ ਬਲਕਿ ਹੋਰ ਵੀ ਸਟੇਟਾਂ ਦੇ ਵਿੱਚ ਵਿਰੋਧ ਹੋ ਰਿਹਾ, ਸਿਨੇਮੇ ਵੀ ਭੰਨੇ ਜਾ ਸਕਦੇ ਆ, ਕੁਝ ਵੀ ਹੋ ਸਕਦਾ। ਤਾਂ ਪੰਜਾਬੀਓ, ਮੇਰੀ ਅਪੀਲ ਹੈ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਨਾ ਜਿਹੜਾ।